ਇਹ ਜ਼ਿੰਦਗੀ ਇੱਕੋ ਹੀ ਹੈ। ਇਹ ਜ਼ਿੰਦਗੀ ਮੁੜ ਕੇ ਕਦੇ ਨਹੀਂ ਮਿਲਣੀ। ਇਹ ਜ਼ਿੰਦਗੀ ਕਈ ਵਾਰ ਪਰੇਸ਼ਾਨ ਹੋ ਜਾਂਦੀ ਹੈ। ਇਹ ਜ਼ਿੰਦਗੀ ਹਲੇ ਪਈ ਵੀ ਹੈ। ਇਹ ਜ਼ਿੰਦਗੀ 'ਚ ਲੋਕ ਆਏ ਸੀ, ਇਹ ਜ਼ਿੰਦਗੀ ਟੁੱਟ ਗਈ ਸੀ, ਪਰ ਸਾਬਤ ਹੀ ਬਚੀ ਆ। ਇਹ ਜ਼ਿੰਦਗੀ ਦਾ ਮੋੜ ਹਲੇ ਮੁੱਕਿਆ ਨਹੀਂ। ਇਹ ਜ਼ਿੰਦਗੀ ਹਲੇ ਕਮਾਉਣਾ ਚਾਹੁੰਦੀ ਆ, ਪੁਰਾਣੇ ਦਰਦ ਲੁਕਾਉਣਾ ਚਾਹੁੰਦੀ ਆ, ਫਿਰ ਦੁਬਾਰਾ ਦਿਲ ਨੂੰ ਹਸਾਉਣਾ ਚਾਹੁੰਦੀ ਆ। ਇਹ ਜ਼ਿੰਦਗੀ ਬਹੁਤ ਹੀ ਗਰੀਬ ਹੈ। ਇਹ ਜ਼ਿੰਦਗੀ ਅਮੀਰ ਬਣਨਾ ਚਾਹੁੰਦੀ ਹੈ। ਇਹ ਜ਼ਿੰਦਗੀ ਆਪਣੀ ਅਣਖ ਨੂੰ ਜਿੰਦਾ ਰੱਖਣਾ ਚਾਹੁੰਦੀ ਹੈ। ਇਹ ਜ਼ਿੰਦਗੀ ਆਪਦੇ ਆਪ ਨੂੰ ਮੁਰਦਾ ਨਹੀਂ ਬਣਾਉਣਾ ਚਾਹੁੰਦੀ। ਇਹ ਜ਼ਿੰਦਗੀ ਆਪਦੇ ਆਪ ਨੂੰ ਰੱਬ ਦੇ ਨਾਲੋਂ ਤੋੜਨਾ ਨਹੀਂ ਚਾਹੁੰਦੀ। ਇਹ ਜ਼ਿੰਦਗੀ ਖੁਦਕੁਸ਼ੀ ਨਹੀਂ ਕਰਨਾ ਚਾਹੁੰਦੀ। ਇਹ ਜ਼ਿੰਦਗੀ ਨਹਿਰ, ਦਰਿਆ ਔਰ ਹੋਰ ਕਈ ਚੀਜ਼ਾਂ ਦੇ ਵਿੱਚ ਜਾਨ ਨਹੀਂ ਗਵਾਉਣਾ ਚਾਹੁੰਦੀ। ਇਹ ਜ਼ਿੰਦਗੀ ਨੇ ਜਿਉਣਾ। ਇਹ ਜ਼ਿੰਦਗੀ ਬਹੁਤ ਲੰਬਾ ਸੋਚਦੀ ਆ। ਇਸ ਜ਼ਿੰਦਗੀ ਨੇ ਬਹੁਤ ਅੱਗੇ ਤੱਕ ਜਾਣਾ।